ਆਦਰ ਸਾਥੀਓ, ਮੈਂ RAMAN KUMAR ਇੱਕ ਵਾਰ ਫਿਰ ਲੈ ਕੇ ਪ੍ਰੋਗਰਾਮ ਬੀਤੇ ਹਫਤੇ ਤੇ ਇੱਕ ਨਜ਼ਰ। ਚਾਰ ਮੁੱਦਿਆਂ ਤੇ ਗੱਲ ਕਰਨੀ ਹੈ, ਚਾਰ ਖਬਰਾਂ ਤੇ ਗੱਲ ਕਰਨੀ ਹੈ। ਇੱਕ ਗੱਲ ਲੇਕਿਨ ਥੋੜਾ ਮਨ ਇਹ ਵੀ ਹੈ ਕਿ ਅੱਜ ਥੋੜੀ ਗੈਰ ਰਸਮੀ ਇਨਫਾਰਮਲ ਸ਼ੁਰੂਆਤ ਕਰ ਦਿੱਤੀ ਜਾਵੇ। ਮੈਂ ਜਦ ਕੈਮਰੇ ਦੇ ਸਾਹਮਣੇ ਬੈਠਾ ਹਾਂ ਤਾਂ ਨਾਲ ਮੇਰੇ ਮੈਂ ਕਿਵੇਂ ਇਸ ਪ੍ਰੋਗਰਾਮ ਦੀ ਪ੍ਰੈਜੈਂਟੇਸ਼ਨ ਕਰਦਾ ਹਾਂ, ਕਿਵੇਂ ਪੇਸ਼ਕਾਰੀ ਹੈ, ਤੋ ਮੇਰਾ ਪੋਤਾ ਗ੍ਰੈਂਡਸਨ ਕਬੀਰ ਉਹ ਵੀ ਨਾਲ ਸਾਈਡ ਤੇ ਬੈਠਾ ਮੈਨੂੰ ਵੇਖ ਰਿਹਾ ਹੈ। ਮੇਰੇ ਆਖਣ ਤੇ ਹੀ ਜਸਟ ਐਗਰੀਡ ਕਿ ਬਈ ਹਾਂ ਮੈਂ ਵੀ ਨਾਲ ਬੈਠ ਲੈਣਾ ਕਿ ਕਿਵੇਂ ਇਹ ਪ੍ਰੋਗਰਾਮ ਚੱਲਦਾ ਹੈ, ਪੇਸ਼ ਕੀਤਾ ਜਾਂਦਾ ਹੈ। ਤੋ ਸ਼ੁਰੂਆਤ ਕਰਨੀ ਹੈ, ਚਾਰ ਖਬਰਾਂ ਤੇ ਵਿਚਾਰ ਕਰਨਾ ਹੈ। ਬਿਹਾਰ ਦੇ ਵਿੱਚ ਇੱਕ ਵਾਰ ਫੇਰ ਨਿਤੀਸ਼ ਕੁਮਾਰ ਹੋਰਾਂ ਨੇ ਮੁੱਖ ਮੰਤਰੀ ਦਾ ਅਹੁਦਾ ਸੰਭਾਲ ਲਿਆ ਹੈ ਔਰ ਛੱਬੀ ਮੰਤਰੀਆਂ ਨੇ ਨਾਲ ਅਹੁਦੇ ਦੀ ਸਹੁੰ ਚੁੱਕੀ ਔਰ ਇਸ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਹੋਰ ਅਨੇਕ ਸ਼ਖਸੀਅਤਾਂ ਇੱਥੇ ਮੌਜੂਦ ਸਨ। ਖੁੰਖਾਰ ਗੈਂਗਸਟਰ ਅਨਮੋਲ ਬਿਸ਼ਨੋਈ ਦੀ ਆਖਰ ਹਵਾਲਗੀ ਮਿਲ ਗਈ ਹੈ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ। ਇਸ ਖਬਰ ਤੇ ਵੀ ਵਿਸਥਾਰ ਨਾਲ ਚਰਚਾ ਕਰਾਂਗੇ। ਇਹ ਵੀ ਨਾਲ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਹਿੰਸਕ ਵਾਰਦਾਤਾਂ ਹੋ ਰਹੀਆਂ ਨੇ, ਫਿਰੌਤੀਆਂ ਨੂੰ ਲੈ ਕੇ, ਆਪਸੀ ਬਦਲਾਖੋਰੀ ਨੂੰ ਲੈ ਕੇ ਔਰ ਹੋਰ ਅਨੇਕ ਕਾਰਨਾਂ ਕਰਕੇ। ਦੂਜੀ ਗੱਲ ਇਹ ਵੱਖਰੀ ਹੈ ਕਿ ਇੱਕ ਦਿਨ ਪਹਿਲਾਂ ਯਾਨੀ ਕਿ ਸ਼ੁੱਕਰਵਾਰ ਵਾਲੇ ਦਿਨ ਪੰਜਾਬ ਦੇ ਡਾਇਰੈਕਟਰ ਜਨਰਲ ਪੁਲਿਸ ਨੇ ਇਸ ਗੱਲ ਦੀ ਬੜੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਉਹਨਾਂ ਨੇ ਜਿਹੜੇ ਵੱਖ-ਵੱਖ ਮੋਡਿਊਲਸ ਨੇ, ਜਿਹੜੇ ਗੈਂਗਸਟਰਸ ਨੇ ਜਾਂ ਪਾਕਿਸਤਾਨ ਤੋਂ ਜਿਹਨਾਂ ਨੂੰ ਹਥਿਆਰ ਅਸਲਾ ਮਿਲ ਰਿਹਾ ਹੈ ਜਾਂ ਹਿਦਾਇਤ ਮਿਲ ਰਹੀਆਂ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ ਹੈ, ਇਹਨਾਂ ਲੋਕਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਨੇ। ਉਹ ਦੂਸਰਾ ਪਹਿਲੂ ਹੈ, ਲੇਕਿਨ ਮੈਂ ਉਹਦੇ ਵਿਸਥਾਰ ਵਿੱਚ ਅੱਜ ਨਹੀਂ ਜਾਵਾਂਗਾ। ਸਿਰਫ ਜਿਹੜੀਆਂ ਬੀਤੇ ਕੁਝ ਇੱਕ ਦਿਨਾਂ 'ਚ ਲਗਾਤਾਰ ਵਾਰਦਾਤਾਂ ਵੱਧ ਰਹੀਆਂ ਨੇ ਉਸ 'ਤੇ ਗੱਲ ਕਰਾਂਗੇ ਔਰ ਆਖਿਰ ਦੇ ਵਿੱਚ ਗੱਲ ਕਰਾਂਗੇ ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਪ੍ਰਾਂਤਕ ਪੱਖ ਬੜੇ ਵਧੀਆ ਔਰ ਮਜ਼ਬੂਤ ਅੰਦਾਜ਼ ਦੇ ਵਿੱਚ ਪੇਸ਼ ਕੀਤਾ। ਸੋ ਜੀ ਸ਼ੁਰੂਆਤ ਕਰਦੇ ਹਾਂ ਬਿਹਾਰ ਤੋਂ। ਜਿਵੇਂ ਮੈਂ ਜ਼ਿਕਰ ਕੀਤਾ ਹੈ, ਬਿਹਾਰ ਦੇ ਵਿੱਚ ਦੋ ਗੇੜਾਂ ਦੇ ਵਿੱਚ ਵੋਟਾਂ ਪਈਆਂ ਸਨ, ਸੱਤ ਔਰ ਗਿਆਰਾਂ ਨਵੰਬਰ ਵਾਲੇ ਦਿਨ। ਚੌਦਾਂ ਨਵੰਬਰ ਨੂੰ ਨਤੀਜੇ ਆ ਗਏ ਸੀ। ਇੱਧਰ ਪੰਜਾਬ ਦੇ ਵਿੱਚ ਵੀ ਤੁਹਾਨੂੰ ਯਾਦ ਹੋਵੇਗਾ ਤਰਨ ਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਚੋਣ ਲਈ ਵੋਟ ਪਈ ਸੀ ਔਰ ਉਹਦੇ ਵੀ ਨਤੀਜੇ ਚੌਦਾਂ ਨੂੰ ਆਏ ਸੀ, ਉਹ ਸੀਟ ਆਮ ਆਦਮੀ ਪਾਰਟੀ ਨੇ ਜਿੱਤੀ ਸੀ। ਤਾਂ ਮੈਂ ਬਿਹਾਰ ਦੀ ਗੱਲ ਕਰ ਰਿਹਾ ਔਰ ਬਿਹਾਰ ਦੇ ਵਿੱਚ ਹੁਣ ਦੋ ਦਿਨ ਪਹਿਲਾਂ ਵੀਰਵਾਰ ਵਾਲੇ ਦਿਨ ਪਿਛਲੇ ਮੁੱਖ ਮੰਤਰੀ ਨਿਤਿਸ਼ ਕੁਮਾਰ ਹੋਰਾਂ ਨੇ ਇੱਕ ਵਾਰ ਫੇਰ ਮੁੱਖ ਮੰਤਰੀ ਦਾ ਅਹੁਦਾ ਸੰਭਾਲ ਲਿਆ ਔਰ ਕਮਾਲ ਦੀ ਗੱਲ ਇਹ ਹੈ ਕਿ ਉਹ ਦਸਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਬਣੇ ਹਨ ਨਿਤਿਸ਼ ਕੁਮਾਰ ਹੋਰੀ। ਤੋ ਇਹ ਸਰਕਾਰ ਜਿਹੜੀ ਹੈ ਉਹਨਾਂ ਦੀ ਪਾਰਟੀ ਪਲੱਸ ਹੋਰਨਾਂ ਪਾਰਟੀਆਂ ਦੀ ਹੈ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਜਿਹਦੇ ਵਿੱਚ ਉਹਨਾਂ ਦੀ ਆਪਣੀ ਪਾਰਟੀ ਜਨਤਾ ਦਲ ਯੂਨਾਈਟਿਡ, ਭਾਰਤੀ ਜਨਤਾ ਪਾਰਟੀ ਔਰ ਲੋਕ ਜਨਸ਼ਕਤੀ ਪਾਰਟੀ ਰਾਮ ਵਿਲਾਸ ਪਾਸਵਾਨ ਹੋਰਾਂ ਵਾਲੀ ਐਲ ਜੇ ਪੀ ਰਾਮ ਵਿਲਾਸ ਪਾਸਵਾਨ। ਨਿਤਿਸ਼ ਕੁਮਾਰ ਹੋਰਾਂ ਦੇ ਨਾਲ ਛੱਬੀ ਹੋਰ ਮੰਤਰੀਆਂ ਨੇ ਸਹੁੰ ਚੁੱਕੀ ਹੈ ਔਰ ਇਹਦੇ ਵਿੱਚ ਜਿਹੜੇ ਬੀਜੇਪੀ ਦੇ ਸਮਰਾਟ ਚੌਧਰੀ ਤੇ ਵਿਕਾਸ ਵੀ ਕੇ ਸਿਨਹਾ ਹੋਰੀ ਨੇ, ਉਹ ਪਿਛਲੀ ਵਾਰ ਵਾਂਗ ਦੁਬਾਰਾ ਡਿਪਟੀ ਚੀਫ ਮਿਨਿਸਟਰ, ਉਪ ਮੁੱਖ ਮੰਤਰੀ ਬਣਾਏ ਗਏ ਹਨ। ਇਹਨਾਂ ਕੁੱਲ ਸਤਾਈਆਂ ਦੇ ਵਿੱਚੋਂ ਇੱਕ ਮੁੱਖ ਮੰਤਰੀ ਹੋ ਗਏ, ਛੱਬੀ ਹੋਰ। ਇਹਨਾਂ ਵਿੱਚੋਂ ਜੇਡੀਯੂ ਦੇ, ਜਨਤਾ ਦਲ ਯੂਨਾਈਟਿਡ ਦੇ, ਉਹਨਾਂ ਦੀ ਪਾਰਟੀ ਦੇ ਨੌ ਵਿਧਾਇਕ ਮੰਤਰੀ ਬਣਾਏ ਗਏ ਨੇ। ਬੀਜੇਪੀ ਨੂੰ ਥੋੜਾ ਵਾਧਾ ਮਿਲਿਆ, ਚੌਦਾਂ ਮੰਤਰੀ ਹਨ ਉਹਨਾਂ ਦੇ, ਤੇ ਲੋਕ ਜਨ ਸ਼ਕਤੀ ਪਾਰਟੀ ਦੇ ਦੋ ਔਰ ਇੱਕ ਇੱਕ ਜਿਹੜਾ ਹੈ ਮੰਤਰੀ ਹੋਰਨਾਂ ਛੋਟੀ ਪਾਰਟੀ ਦਾ ਬਣਾਇਆ ਗਿਆ। ਔਰ ਜ਼ਿਕਰਯੋਗ ਹੈ ਕਿ ਇਹ ਜਿਹੜੀਆਂ ਚੋਣਾਂ ਹੋਈਆਂ ਨੇ ਨਿਤਿਸ਼ ਕੁਮਾਰ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਹੋਈਆਂ ਔਰ ਦੋ ਸੌ ਤਰਤਾਲੀ ਸੀਟਾਂ ਵਾਲੀ ਅਸੈਂਬਲੀ ਦੇ ਵਿੱਚੋਂ ਉਹਨਾਂ ਦੇ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਦੇ ਦੋ ਸੌ ਦੋ ਉਮੀਦਵਾਰਾਂ ਨੇ ਵੱਡੀ ਜਿੱਤ ਹਾਸਲ ਕੀਤੀ। ਬੀਜੇਪੀ ਨੂੰ ਉਨਾਨਵੇਂ ਸੀਟਾਂ ਮਿਲੀਆਂ, ਜਨਤਾ ਦਲ ਯੂਨਾਈਟਿਡ ਨੂੰ ਪਚਾਸੀ, ਲੋਕ ਜਨਸ਼ਕਤੀ ਪਾਰਟੀ ਰਾਮਵਿਲਾਸ ਪਾਸਵਾਨ ਉੱਨੀ ਤੇ ਹੋਰ ਛੋਟੀਆਂ ਪਾਰਟੀ ਨੂੰ ਪੰਜ ਤੇ ਚਾਰ ਸੀਟਾਂ ਮਿਲੀਆਂ। ਜੇ ਇਹ ਹੁਣ ਇਸ ਵਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਚੋਣਾਂ ਦੇ ਵਿੱਚ, ਇਹ ਬਹੁਤ ਦੂਜੀ ਸਭ ਤੋਂ ਵੱਡੀ ਕਮਾਲ ਦੀ ਕਾਰਗੁਜ਼ਾਰੀ ਸੀ। ਇਸ ਤੋਂ ਪਹਿਲਾਂ ਦੋ ਹਜ਼ਾਰ ਦਸ ਦੇ ਵਿੱਚ ਵੀ ਨਿਤਿਸ਼ ਕੁਮਾਰ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਚੋਣਾਂ ਹੋਈਆਂ ਸਨ, ਤਾਂ ਉਦੋਂ ਦੋ ਸੌ ਤਰਤਾਲੀ ਦੇ ਵਿੱਚੋਂ ਐਨ ਡੀ ਏ ਨੇ ਦੋ ਸੌ ਛੇ ਸੀਟਾਂ ਤੇ ਜਿੱਤ ਹਾਸਲ ਕੀਤੀ ਸੀ। ਉਹ ਜਿਹੜਾ ਸਮਾਗਮ ਹੈ ਜੀ ਉੱਥੋਂ ਦੇ ਪਟਨਾ ਦੇ ਗਾਂਧੀ ਮੈਦਾਨ ਦੇ ਵਿੱਚ ਹੋਇਆ। ਬਹੁਤ ਵੱਡਾ ਵਿਸ਼ਾਲ ਇਕੱਠ ਸੀ ਔਰ ਬੜੇ ਰਜਵੇਂ ਇੰਤਜ਼ਾਮ ਕੀਤੇ ਗਏ ਸਨ। ਇਸ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਬੀਜੇਪੀ ਦੇ ਪ੍ਰਧਾਨ ਜੇ ਪੀ ਨੱਡਾ, ਗਿਆਰਾਂ ਰਾਜਾਂ ਦੇ ਮੁੱਖ ਮੰਤਰੀ ਜਿਸ ਤਰ੍ਹਾਂ ਯੋਗੀ ਆਦਿੱਤਿਆਨਾਥ ਹੋਰੀ ਉੱਤਰ ਪ੍ਰਦੇਸ਼ ਤੋਂ ਤੇ ਦੂਰ ਪਰੇ ਤਮਿਲਨਾਡੂ ਤੋਂ ਤੇਲਗੂ ਦੇਸ਼ਮ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਨੇ ਉੱਥੇ ਆਂਧਰ ਪ੍ਰਦੇਸ਼ ਦੇ ਤੇ ਆਂਧਰ ਪ੍ਰਦੇਸ਼ ਤੋਂ ਚੰਦਰ ਬਾਬੂ ਨਾਇਡੂ ਹੋਰੀ ਵੀ ਮੌਜੂਦ ਸਨ। ਤੋ ਇਹ ਜਿਹੜੀ ਮਹਾਗਠਬੰਧਨ ਹੈ, ਦੂਸਰੇ ਪਾਸੇ ਜਿਹੜਾ ਲਾਲੂ ਪ੍ਰਸਾਦ ਯਾਦਵ ਦੀ ਰਾਸ਼ਟਰੀ ਜਨਤਾ ਦਲ ਪਾਰਟੀ ਔਰ ਇੱਧਰ ਕਾਂਗਰਸ ਪਾਰਟੀ ਨਾਲ, ਜਿਹਨੇ ਬੜਾ ਲੰਮਾ ਸਮਾਂ ਦੇਸ਼ ਦੇ ਵਿੱਚ ਰਾਜ ਕੀਤਾ ਔਰ ਕਿਸ ਕਦਰ ਜਿਹੜਾ ਇਸ ਦਾ ਸਤਿਆਨਾਸ਼ ਪਾਰਟੀ ਦਾ ਹੌਲੀ ਹੌਲੀ ਕਰਕੇ ਹੋ ਰਿਹਾ ਹੈ, ਲੱਭਣਾ ਪੈਂਦਾ ਹੈ ਕਿ ਕਿਹੜੇ ਕਿਹੜੇ ਪ੍ਰਾਂਤ ਦੇ ਵਿੱਚ ਇਸ ਦੀ ਸਰਕਾਰ ਹੈ, ਇਸ ਦੇ ਮੁੱਖ ਮੰਤਰੀ ਹਨ। ਮਾੜੀ ਜਿਹੀ ਕਾਰਗੁਜ਼ਾਰੀ ਥੋੜ੍ਹੀ ਜਿਹੀ ਕਿਤੇ ਪਿੱਛੇ ਦੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਬਿਹਤਰ ਹੋਈ ਸੀ, ਲੇਕਿਨ ਇੱਥੇ ਹੁਣ ਬਿਹਾਰ ਵਿੱਚ ਦੇਖ ਲਵੋ, ਤੇਜਸਵੀ ਯਾਦਵ ਮੁੱਖ ਮੰਤਰੀ ਦਾ ਚਿਹਰਾ ਸਨ ਤੇ ਇਹਨਾਂ ਦੀ ਪਾਰਟੀ ਨੂੰ ਸਿਰਫ ਪੱਚੀ ਸੀਟਾਂ ਮਿਲੀਆਂ ਨੇ। ਕਾਂਗਰਸ ਦੀ ਗੱਲ ਕਰੀਏ, ਹੈਰਾਨਗੀ ਦੀ ਗੱਲ ਹੈ, ਇਹਨਾਂ ਨੂੰ ਸਿਰਫ ਔਰ ਸਿਰਫ ਛੇ ਸੀਟਾਂ ਮਿਲੀਆਂ ਨੇ। ਮਹਾਗਠਬੰਧਨ ਨਾਂ ਸੀ ਇਹਨਾਂ ਦਾ। ਤੋ ਕਾਂਗਰਸ ਦਾ ਨਿਗਾਰ ਜਿਹੜਾ ਹੈ, ਜੋ ਮੈਂ ਜ਼ਿਕਰ ਕੀਤਾ ਹੈ, ਲਗਾਤਾਰ ਜਾਰੀ ਹੈ ਔਰ ਦੋ ਹਜ਼ਾਰ ਪੰਜ ਤੋਂ ਲੈ ਕੇ ਪੰਦਰਾਂ ਤੱਕ ਕਾਂਗਰਸ ਦੀ ਸਰਕਾਰ ਸੀ ਕੇਂਦਰ ਦੇ ਵਿੱਚ, ਮਨਮੋਹਨ ਸਿੰਘ ਹੋਰੀ ਜਦੋਂ ਪ੍ਰਧਾਨ ਮੰਤਰੀ ਸਨ, ਤੋ ਰਾਹੁਲ ਗਾਂਧੀ ਹੋਰੀ ਦੀ ਮਾਤਾ ਸ਼੍ਰੀ ਨੂੰ ਜਿਵੇਂ ਇਹ ਸੀ ਕਿਤੇ ਕਿ ਉਹਨਾਂ ਦਾ ਪੁੱਤ ਜਿਹੜਾ ਹੈ ਥੋੜ੍ਹਾ ਕਿਤੇ ਹੋਰ ਸੁਲਝਿਆ ਹੋ ਜਾਏ, ਥੋੜ੍ਹਾ ਹੋਰ ਮੈਚਿਓਰ ਹੋ ਜਾਏ, ਥੋੜ੍ਹੀ ਜਿਹੀ ਰਵਾਨਗੀ ਹੋਰ ਆ ਜਾਏ ਤਾਂ ਕੁਰਸੀ ਗਰਮ ਰਹੇਗੀ। ਲੇਕਿਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਜਿਹੜੀ ਹੈ ਲੱਥੀ ਜਦੋਂ ਜੀ, ਤੇ ਦੋ ਹਜ਼ਾਰ ਚਾਰ ਔਰ ਨੌ ਵਿੱਚ ਆਈ, ਚੌਦਾਂ ਤੱਕ ਸਰਕਾਰ ਰਹੀ, ਚੌਦਾਂ ਦੇ ਵਿੱਚ ਪੰਜ ਤੋਂ ਪੰਦਰਾਂ ਨਹੀਂ, ਚਾਰ ਤੋਂ ਚੌਦਾਂ ਤੱਕ, ਤੇ ਫਿਰ ਚੌਦਾਂ ਦੇ ਵਿੱਚ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ, ਫਿਰ ਉੱਨੀ ਵਿੱਚ ਬਣਦੇ ਨੇ ਤੇ ਪਿਛਲੇ ਵਰੇ ਚੌਵੀ ਦੇ ਵਿੱਚ ਪ੍ਰਧਾਨ ਮੰਤਰੀ ਬਣਦੇ ਨੇ। ਤੇ ਕਾਂਗਰਸ ਦਾ ਨਿਗਾਰ ਜਿਹੜਾ ਹੈ ਜਾਰੀ ਹੈ। ਕਿਤੇ ਯਾਦ ਕਰਨਾ ਹੋਵੇ ਕਿਹੜੀ ਕਿਹੜੀ ਪ੍ਰਾਂਤ ਦੇ ਵਿੱਚ ਇਹਦੇ ਮੁੱਖ ਮੰਤਰੀ ਹਨ, ਮੁਸ਼ਕਲ ਨਾਲ ਹਿਮਾਚਲ ਦਾ ਨਾਂ ਜ਼ਬਾਨ ਤੇ ਆਏਗਾ ਜਾਂ ਫਿਰ ਕਰਨਾਟਕ ਦਾ ਆਊਗਾ ਜਾਂ ਫਿਰ ਤੇਲੰਗਾਨਾ ਦਾ ਆਏਗਾ। ਤੋ ਇਹ ਜਿਹੜੀਆਂ ਬਿਹਾਰ ਦੀਆਂ ਚੋਣਾਂ ਨੇ, ਇਹਦੇ ਵਿੱਚ ਜਿਹੜੀ ਸਭ ਤੋਂ ਖਾਸ ਤੌਰ ਤੇ ਵੱਡੀ ਮਾਰ ਕਹਿ ਕਹੀ ਜਾ ਸਕਦੀ ਹੈ, ਉਹ ਜਨ ਸੁਰਾਜ ਪਾਰਟੀ ਦੀ ਪ੍ਰਸ਼ਾਂਤ ਕਿਸ਼ੋਰ ਹੋਰਾਂ ਦੀ ਉਹਨੂੰ ਪਈ। ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਸਨ। ਵੱਡੀ ਮਾਰ ਦੀ ਮੈਂ ਗੱਲ ਤਾਂ ਕਰ ਰਿਹਾ ਕਿ ਬੜਾ ਪਪੂਲਰ ਚਿਹਰਾ ਰਿਹਾ, ਲੋਕਪ੍ਰਿਯ ਬਿਹਾਰ ਦੇ ਵਿੱਚ, ਔਰ ਸਾਰੀ ਚੋਣ ਮੁਹਿੰਮ ਦੇ ਦੌਰਾਨ ਤੇ ਉਸ ਤੋਂ ਪਹਿਲਾਂ ਵੀ ਸਮੁੱਚੇ ਦੇਸ਼ ਦੇ ਵੱਖ-ਵੱਖ ਚੈਨਲਾਂ ਤੇ ਔਰ ਸੋਸ਼ਲ ਮੀਡੀਆ ਦੇ ਉੱਪਰ ਪ੍ਰਸ਼ਾਂਤ ਕਿਸ਼ੋਰ ਹੋਰੀ ਜ਼ਿਕਰ ਕਰਨਾ ਬਣਦਾ ਹੈ ਕਿ ਇਹ ਬੜੇ ਵੱਡੇ ਚੋਣ ਰਣਨੀਤੀਕਾਰ ਰਹੇ ਨੇ, ਪੋਲ ਸਟ੍ਰੈਟਜਿਸਟ, ਇਲੈਕਸ਼ਨ ਸਟ੍ਰੈਟਜਿਸਟ ਰਹੇ ਨੇ, ਔਰ ਇੱਥੋਂ ਤੱਕ ਕਿ ਇਹ ਇਹ ਜਿਹੜੀ ਹੈ ਆਪਣੀਆਂ ਸੇਵਾਵਾਂ, ਸਰਵਿਸਿਜ਼ ਇਹਨਾਂ ਨੇ ਨਰਿੰਦਰ ਮੋਦੀ ਹੋਰਾਂ ਨੂੰ ਵੀ ਦਿੱਤੀਆਂ ਨੇ, ਪਹਿਲੋਂ ਨਿਤਿਸ਼ ਕੁਮਾਰ ਹੋਰਾਂ ਨੂੰ ਵੀ ਦਿੱਤੀਆਂ ਨੇ, ਕਾਂਗਰਸ ਨੂੰ ਵੀ ਦਿੱਤੀਆਂ ਨੇ। ਔਰ ਇਹ ਆਸ ਕਹਿ ਆਪ ਕਹਿ ਰਹੇ ਸੀ ਕਿ ਸਾਡੀ ਹਵਾ ਨੇਰੀ ਵਾਂਗ, ਹਵਾ ਵੀ ਹੋ ਸਕਦੀ ਹੈ, ਨੇਰੀ ਵੀ ਹੋ ਸਕਦੀ ਹੈ। ਜੇ ਵੋਟਰਾਂ ਨੇ ਸਾਨੂੰ ਸਾਡੇ ਤਿੰਨ ਸਾਲ ਦੀ ਜਿਹੜੀ ਮੁਹਿੰਮ ਹੈ ਉਸ ਨੂੰ ਬਹੁਤਾ ਚੰਗਾ ਹੁੰਗਾਰਾ ਨਾ ਦਿੱਤਾ ਤੇ ਦਸ ਤੋਂ ਪੰਦਰਾਂ ਸੀਟਾਂ ਜਿੱਤਾਂਗੇ। ਆਸ ਮੈਂ ਇਹ ਕਰ ਰਿਹਾ ਕਿ ਇੱਕ ਸੌ ਪੱਚੀ ਤੋਂ ਲੈ ਕੇ ਇੱਕ ਸੌ ਪੰਜਾਹ ਸੀਟਾਂ ਜਿੱਤਾਂਗੇ। ਇੱਕ ਵੀ ਸੀਟ ਨਹੀਂ ਮਿਲੀ, ਸਿਫਰ। ਸੋ ਜੀ ਇਹ ਹੈ ਬਿਹਾਰ ਦੀ ਗੱਲ। ਸੋ ਹੁਣ ਗੱਲ ਕਰਦੇ ਹਾਂ ਜੀ ਅਨਮੋਲ ਬਿਸ਼ਨੋਈ ਦੀ, ਔਰ ਅਨਮੋਲ ਬਿਸ਼ਨੋਈ ਖੁੰਖਾਰ ਗੈਂਗਸਟਰ ਲਾਰੈਂਸ ਬਿਸ਼ਨੋਈ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਇੱਥੇ ਭਾਰਤ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਭਰਾ ਉਸ ਦਾ ਛੋਟਾ ਅਨਮੋਲ ਬਿਸ਼ਨੋਈ। ਆਖਰ ਇਸ ਬੁੱਧਵਾਰ ਵਾਲੇ ਦਿਨ ਭਾਰਤੀ ਸੁਰੱਖਿਆ ਏਜੰਸੀਆਂ ਨੂੰ ਉਸ ਦੀ ਹਵਾਲਗੀ ਮਿਲ ਗਈ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਔਰ ਅਦਾਲਤ ਵੱਲੋਂ ਗਿਆਰਾਂ ਦਿਨਾਂ ਦਾ ਰਿਮਾਂਡ ਜਿਹੜਾ ਹੈ ਉਸ ਨੂੰ ਮਿਲ ਵੀ ਗਿਆ ਹੈ ਏਜੰਸੀ ਨੂੰ। ਇਹ ਅਮਰੀਕਾ ਦੇ ਵਿੱਚ ਸੀ, ਉੱਥੇ ਨਿਜ਼ਾਮ ਦੀ ਗ੍ਰਿਫਤ ਵਿੱਚ ਆ ਗਿਆ, ਉਹਨਾਂ ਸਲਾਖਾਂ ਪਿੱਛੇ ਢੱਕ ਦਿੱਤਾ ਔਰ ਭਾਰਤੀ ਏਜੰਸੀਆਂ ਲਗਾਤਾਰ ਅਮਰੀਕਾ ਦੇ ਸੰਪਰਕ ਵਿੱਚ ਸਨ, ਕਿਉਂਕਿ ਇਸ ਦੇ ਖਿਲਾਫ ਇੱਥੇ ਇੱਕ ਨਹੀਂ ਦੋ ਨਹੀਂ ਅਨੇਕ ਕੇਸ ਦਰਜ ਸਨ।
ਤੁਹਾਨੂੰ ਯਾਦ ਹੋਏਗਾ sidhumoosewala ਦਾ ਕਤਲ, ਉਸ ਤੋਂ ਪਹਿਲਾਂ ਇੱਥੋਂ ਨਿਕਲ ਗਿਆ ਸੀ ਬਾਹਰ ਤਾਂ ਕਿ ਕਿਤੇ ਇਹਦਾ ਜ਼ਿਕਰ ਨਾ ਆਵੇ, ਨਾ ਨਾ ਆਵੇ। ਪਰ ਇਹ ਵੀ ਗੱਲ ਸੀ ਨਾਲ, ਅੱਜ ਕੱਲ੍ਹ ਇਹ ਜਿਹੜੇ ਵੱਡੇ ਚੌਧਰ ਨੇ, ਗੈਂਗਸਟਰ ਨੇ, ਇਹ ਫਿਰ ਸੋਸ਼ਲ ਮੀਡੀਆ ਤੇ ਆ ਕੇ ਆਪ ਜ਼ਿੰਮੇਵਾਰੀ ਲੈਂਦੇ ਨੇ, ਪੁਲਿਸ ਨੂੰ ਵੰਗਾਰ ਪਾਉਂਦੇ ਨੇ। ਲੋਕਾਂ ਦੇ ਵਿੱਚ ਇੱਕ ਜਿਹੜਾ ਜਿਹੜੀ ਧਮਕ ਸਹਿਮ ਪੈਦਾ ਹੁੰਦਾ ਹੈ ਕਿ ਐਡੇ ਵੱਡੇ ਸ਼ਖਸ ਦਾ ਜੇ ਇਹ ਹਾਲ ਹੋ ਗਿਆ ਤੇ ਅਸੀਂ ਕਿਹੜੇ ਬਾਗ ਦੀ ਮੂਲੀ ਹਾਂ। ਇਸ ਕਰਕੇ ਕਿੰਨੇ ਕਾਰੋਬਾਰੀ, ਕਿੰਨੇ ਵਪਾਰੀ, ਡਾਕਟਰ, ਵਕੀਲ, ਹੋਰ ਅਦਾਕਾਰ, ਸਿੰਗਰਸ ਉਹ ਫਿਰੌਤੀਆਂ ਦਿੰਦੇ ਨੇ, ਕਿਸੇ ਨੂੰ ਦੱਸਦੇ ਵੀ ਨਹੀਂ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਕੋਈ ਹਿੰਮਤ ਕਰਦਾ ਹੈ ਤਾਂ ਪੁਲਿਸ ਨੂੰ ਦੱਸਦਾ ਹੈ। ਸੋ ਇਹ ਕਿਰਦਾਰ ਜਿਹੜਾ ਹੈ ਜੀ, ਇਹ ਇਹ ਇਸ ਦਾ ਅਨਮੋਲ ਬਿਸ਼ਨੋਈ ਦਾ ਰਿਹਾ ਹੈ ਔਰ ਉਹਨਾਂ ਨੇ ਉਹ ਚੜ੍ਹਾਤਾ ਸੀ ਇੱਥੋਂ। ਅਮਰੀਕਨ ਬਿਆਨ ਜਿਵੇਂ ਆਇਆ ਹੈ, we have removed this gentleman, this guy, not gentleman, we have removed this person Anmol Bishnoi from U S soil. ਉਹਨਾਂ ਇਹ ਗੱਲ ਆਖੀ ਸੀ ਕਿ ਅਸੀਂ ਅਮਰੀਕਾ ਦੀ ਧਰਤੀ ਤੇ ਇਹਨੂੰ ਪਰੇ ਪਾਰ ਭੇਜਤਾ ਹੈ, ਉਡਾਨ ਦੇ ਵਿੱਚ ਬਿਠਾ ਦਿੱਤਾ ਉਹਨੂੰ ਫਲਾਈਟ ਦੇ ਵਿੱਚ। ਇੱਥੇ ਜਿਉਂ ਉਤਰਿਆ ਉਹ delhi ਤੇ ਉਹਨਾਂ ਹਿਰਾਸਤ ਵਿੱਚ ਲੈ ਲਿਆ। ਗਿਆਰਾਂ ਦਿਨ ਦਾ ਰਿਮਾਂਡ ਹੈ। ਤੁਹਾਨੂੰ ਪਤਾ ਹੈ ਮੂਸੇਵਾਲਾ ਦੀ ਹੱਤਿਆ ਦਾ ਜਿਵੇਂ ਮੈਂ ਜ਼ਿਕਰ ਕੀਤਾ, ਉਸ ਵਿੱਚ ਵੀ ਇਹਦਾ ਨਾਂ ਸੀ। ਇਹ ਉਸ ਦੀ ਹੱਤਿਆ ਤੋਂ ਪਹਿਲਾਂ ਹੀ ਦੇਸ਼ ਛੱਡ ਕੇ ਚਲਾ ਗਿਆ ਸੀ ਜਾਲੀ ਪਾਸਪੋਰਟ ਤੇ, ਕਈ ਮੁਲਕਾਂ ਦੇ ਜ਼ਰੀਏ, ਪਤਾ ਨਹੀਂ ਕਿੱਥੇ ਕਿੱਥੇ ਹੁੰਦਾ ਹੈ, ਕਿਤੇ ਇੱਕ ਨੇਪਾਲ ਜਾਂ ਹੋਰਨਾਂ ਥਾਵਾਂ ਤੇ, ਕੀਨੀਆ ਜਾਂ canada ਰਿਹਾ, ਫਿਰ ਅਮਰੀਕਾ ਪਹੁੰਚਦਾ ਹੈ। ਔਰ ਅਮਰੀਕਾ ਦੇ ਵਿੱਚ ਸੁਰੱਖਿਆ ਏਜੰਸੀ ਨੂੰ ਸਮਝ ਨਹੀਂ ਸੀ ਆ ਰਹੀ ਇੱਥੇ india ਵਿੱਚ ਇਹਦਾ ਕਰਨਾ ਕੀ, ਲੱਭਣਾ ਕਿਵੇਂ ਇਹਨੂੰ। ਕਿਤੇ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ, ਅਮਰੀਕਾ ਦੇ ਵਿੱਚ ਕੋਈ ਫੰਕਸ਼ਨ ਹੋ ਰਿਹਾ ਸੀ, ਉਸ ਫੰਕਸ਼ਨ ਦੇ ਵਿੱਚ ਇਹ ਸ਼ਖਸ ਅਨਮੋਲ ਬਿਸ਼ਨੋਈ ਮੌਜ ਮਸਤੀ ਕਰਦਿਆਂ, ਡਾਂਸ ਭੰਗੜਾ ਪਾਉਂਦਿਆਂ ਇਹ ਨਜ਼ਰ ਆਏ। ਤਾਂ ਉਸ ਤੋਂ ਬਾਅਦ ਭਾਰਤੀ ਏਜੰਸੀਆਂ ਨੇ ਜਿਹੜਾ ਹੈ ਲਗਾਤਾਰ ਨਜ਼ਰ ਰੱਖੀ ਹੋਈ ਸੀ, ਉੱਧਰ ਅਮਰੀਕਾ ਦੇ ਨਿਜ਼ਾਮ ਨਾਲ ਸੰਪਰਕ ਦੇ ਵਿੱਚ ਸਨ। ਆਖਰ ਜਿਹੜੀ ਹੈ ਉਹ ਹੁਣ ਜਾ ਕੇ ਕਿਤੇ ਇਹ ਸਫਲਤਾ ਹਾਸਲ ਹੋਈ। ਔਰ ਭਾਰਤ ਦੇ ਵਿੱਚ ਘੱਟੋ ਘੱਟ ਇਹਦੇ ਖਿਲਾਫ ਪਹਿਲੋਂ ਗਿਣਤੀ ਕੁਛ ਆ ਰਹੀ ਸੀ, ਹੁਣ ਕੁਛ ਆ ਰਹੀ ਹੈ, ਤੀਹ ਦੇ ਆਸ-ਪਾਸ ਕੇਸ ਜਿਹੜੇ ਹੈ ਨੇ ਉਹ ਦਰਜ ਨੇ ਪੰਜਾਬ ਦੇ ਵਿੱਚ, ਹੋਰਨਾਂ ਥਾਵਾਂ ਤੇ, india ਦੇ ਵਿੱਚ। ਅਕਤੂਬਰ ਚੌਵੀ ਦੇ ਵਿੱਚ ਮਹਾਰਾਸ਼ਟਰ ਦੇ ਸਾਬਕਾ ਮੰਤਰੀ ਔਰ N C P Nationalist Congress Party ਦੇ ਆਗੂ ਬਾਬਾ ਸਿੱਦੀਕੀ ਦੀ ਹੱਤਿਆ ਕਰ ਦਿੱਤੀ ਗਈ ਸੀ, ਉਸ ਦੇ ਵਿੱਚ ਵੀ ਇਸ ਤੇ ਦੋਸ਼ ਸਨ। ਔਰ ਸਲਮਾਨ ਖਾਨ ਦੇ ਜਿਹੜਾ ਘਰ ਹੈ ਜਿਹੜਾ ਬੈਂਡਰਾ ਵਿੱਚ ਅਮਰੀਕਾ ਦੇ ਵਿੱਚ, ਉਸ ਅਪਾਰਟਮੈਂਟ ਕੰਪਲੈਕਸ ਤੇ ਫਾਇਰਿੰਗ ਹੋਈ ਹੈ ਔਰ ਇਹ ਜ਼ਿੰਮੇਵਾਰੀ ਇਹਨਾਂ ਲੋਕਾਂ ਨੇ ਲਈ ਸੀ। ਔਰ ਫਿਰ sidhumoosewala ਦਾ ਕੇਸ ਤੁਸੀਂ ਜਾਣਦੇ ਹੋ, ਤੋ ਉਸ ਦੀ ਜ਼ਿੰਮੇਵਾਰੀ ਵੀ ਇਹਨਾਂ ਲਈ ਸੀ ਔਰ ਇਸ ਸਾਰੀ ਵਾਰਦਾਤ ਨੂੰ ਇਸ ਨੇ ਅਨਮੋਲ ਬਿਸ਼ਨੋਈ ਨੇ ਬਾਹਰ ਵਿਦੇਸ਼ ਬੈਠ ਕੇ ਅੰਜਾਮ ਦਿੱਤਾ ਸੀ। ਔਰ ਇਹ ਸਾਰਾ ਕੁਝ ਇਸ ਕਤਲ ਦੇ ਵਿੱਚ ਤੁਸੀਂ ਜਾਣਦੇ ਹੋ, ਇੱਧਰ ਲਾਰੈਂਸ ਬਿਸ਼ਨੋਈ ਜਿਹੜਾ ਭਰਾ ਇਹਦਾ ਵੱਡਾ, ਉਹ ਜੇਲ੍ਹ ਵਿੱਚ ਬੰਦ ਹੈ ਔਰ ਗੋਲਡੀ ਬਰਾੜ ਜਿਹੜਾ ਹੈ ਹੋਰ ਜਿਹੜਾ ਗੈਂਗਸਟਰ ਹੈ, ਜਿਹੜਾ ਵਿਦੇਸ਼ ਹੈ, ਭਾਰਤ ਸਰਕਾਰ ਦੇ ਹੱਥ ਨਹੀਂ ਲੱਗਿਆ, ਉਹਨਾਂ ਰਲ ਕੇ ਪਲੈਨਿੰਗ ਕੀਤੀ ਸੀ ਔਰ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਔਰ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦਾ ਆਖਣਾ ਹੈ ਜੀ ਕਿ ਇਹ ਅਨਮੋਲ ਬਿਸ਼ਨੋਈ ਨੇ ਗੋਲਡੀ ਬਰਾੜ ਦੇ ਨਾਲ ਰਲ ਕੇ ਡਰੱਗ ਸਮਗਲਿੰਗ ਹੈ ਔਰ ਹਥਿਆਰਾਂ ਦੀ ਸਪਲਾਈ ਹੈ ਔਰ ਲੋਕਾਂ ਨੂੰ ਧਮਕਾਉਣਾ ਔਰ ਫਿਰ ਫਿਰੌਤੀਆਂ ਵਸੂਲ ਕਰਨੀਆਂ, ਅਨੇਕ ਅਜਿਹੇ ਕੇਸਾਂ ਦੇ ਵਿੱਚ ਇਸ ਸ਼ਖਸ ਦਾ ਹੱਥ ਹੈ। ਔਰ ਇਹਨਾਂ ਨੇ ਸਮਾਜਿਕ, ਧਾਰਮਿਕ ਆਗੂਆਂ, ਫਿਲਮ ਸਟਾਰ, ਸਿੰਗਰਸ ਅਤੇ ਕਾਰੋਬਾਰੀ ਕਾਰੋਬਾਰੀਆਂ ਦੀ, ਵਪਾਰੀਆਂ ਦੀ ਹੱਤਿਆ ਵਿੱਚ ਵੀ ਇਹਨਾਂ ਦਾ ਹੱਥ ਹੈ। ਇਹਨਾਂ ਦੀ ਪਲੈਨਿੰਗ ਹੈ ਜਿਸ ਨੂੰ ਇਹਨਾਂ ਦੇ ਕਹਿਣ ਤੇ ਇਹਨਾਂ ਦੀ ਟੀਮ ਨੇ, ਇਹਨਾਂ ਦੇ ਨੈਟਵਰਕ ਨੇ, ਇਹਨਾਂ ਦੇ ਕਰਿੰਦਿਆਂ ਨੇ ਅੰਜਾਮ ਦਿੱਤਾ। ਔਰ ਇਹਨਾਂ ਦਾ ਜਿਹੜਾ ਹੈ ਸੰਪਰਕ ਜਿਹੜਾ ਹੈ ਇਹਨਾਂ ਦਾ ਜਿਹੜੇ ਖਾਲਿਸਤਾਨੀ ਸਮਰਥਕ ਜਿਹੜੇ ਲੋਕ ਨੇ ਉਹਨਾਂ ਨਾਲ ਬਹੁਤ ਵੱਡੇ ਪੱਧਰ ਤੇ ਇਹਨਾਂ ਦੇ ਰਿਸ਼ਤੇ ਨੇ, ਉਹਨਾਂ ਨਾਲ ਸੰਪਰਕ ਬਣਿਆ ਹੋਇਆ, ਜਿਹੜੇ ਵੱਖ-ਵੱਖ ਮੁਲਕਾਂ ਦੇ ਵਿੱਚ ਲੋਕ ਇਹ ਫੈਲੇ ਹੋਏ ਨੇ। ਔਰ ਇਹ ਜਿਹੜੀ ਜਦੋਂ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਚੌਵੀ ਮਾਰਚ ਵਾਲੇ ਦਿਨ ਦੋ ਹਜ਼ਾਰ ਤੇਈ ਦੇ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਹੈ ਔਰ ਉਸ ਦੇ ਵਿੱਚ ਜਿਹੜਾ ਬਿਸ਼ਨੋਈ ਗੈਂਗ ਹੈ ਔਰ ਖਾਲਿਸਤਾਨੀ ਜਿਹੜੇ ਕਾਰਕੁਨ ਨੇ, ਇਹਨਾਂ ਜੋ ਜੋ ਆਪਸ ਦੇ ਵਿੱਚ ਰਿਸ਼ਤਾ ਹੈ ਉਸ ਗੱਲ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਉਹਦੇ ਵਿੱਚ ਜਿਹੜਾ ਹੈ ਇਹ ਉਜਾਗਰ ਕੀਤਾ ਗਿਆ ਹੈ। ਔਰ ਅਨਮੋਲ ਬਿਸ਼ਨੋਈ ਜਿਹੜਾ ਹੈ ਬੇਸਿਕਲੀ ਇਹ ਇੱਥੋਂ ਹੀ ਪੰਜਾਬ ਤੋਂ ਹੈ ਜੀ, ਫਾਜ਼ਿਲਕਾ ਤੋਂ ਹੈ। ਔਰ ਇਹ ਜਾਲੀ ਪਾਸਪੋਰਟ ਤੇ ਇਹ ਭਾਰਤ ਚੋਂ ਦੋ ਹਜ਼ਾਰ ਇੱਕੀ ਦੇ ਵਿੱਚ ਬਾਹਰ ਨਿਕਲ ਗਿਆ ਸੀ। ਔਰ ਜਾਂਚਕਰਤਾ ਜਿਹੜੇ ਹੈ ਨੇ ਉਹ ਦੱਸਦੇ ਨੇ ਕਿ ਨੇਪਾਲ ਦੇ ਜ਼ਰੀਏ ਫਿਰ ਦੁਬਈ ਗਿਆ, can Kenya ਗਿਆ ਤੇ ਫਿਰ ਇਹ ਕਰਦਾ ਕਰਦਾ ਅਮਰੀਕਾ ਪਹੁੰਚ ਗਿਆ ਸੀ। ਔਰ ਜੋ ਮੈਂ ਜ਼ਿਕਰ ਕੀਤਾ ਕਿ ਅਪ੍ਰੈਲ ਤੇਈ ਦੇ ਵਿੱਚ ਜਿਹੜੀ ਹੈ ਇਹ ਬੇਕਰਸਫੀਲਡ ਕੈਲੀਫੋਰਨੀਆ ਦੇ ਵਿੱਚ ਜਿਹੜਾ ਹੈ ਇਹ ਇਸ ਨੂੰ ਉੱਥੇ ਜਿਹੜੀ ਵੀਡੀਓ ਹੈ ਉਸ ਦੇ ਵਿੱਚ ਵੇਖਿਆ ਗਿਆ ਸੀ। ਪੰਜਾਬ ਦੇ ਵਿੱਚ ਜੀ ਹਿੰਸਕ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਹਿੰਸਕ ਵਾਰਦਾਤਾਂ ਇਹ ਨਹੀਂ ਕਿ ਦੋ ਧੜੇ ਕਿਤੇ ਆਪਸ ਸੜਕਾਂ ਤੇ ਆ ਕੇ ਕਿਸੇ ਮੁੱਦੇ ਨੂੰ ਲੈ ਕੇ ਲੜਦੇ ਪਏ ਨੇ, ਫਿਰੌਤੀਆਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਹਥਿਆਰ ਤਾਂ ਉਹ ਇਸਤੇਮਾਲ ਹੋ ਕੀਤੇ ਜਾ ਰਹੇ ਨੇ, ਮਾਰੂ ਹਥਿਆਰ, ਗੋਲੀ ਸਿੱਕਾ, ਜਿਵੇਂ ਕੋਈ ਗੁੱਡੇ ਗੁੱਡੀ ਦਾ ਖੇਡ ਹੋਵੇ, ਕੋਈ ਖਿਡੌਣੇ ਨਾਲ ਜਿਵੇਂ ਖੇਡਣਾ ਹੋਵੇ ਕਿਸੇ ਨੇ। ਔਰ ਇੱਕ ਤੋਂ ਬਾਅਦ ਇੱਕ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ। ਠੀਕ ਹੈ, ਟੈ ਚੈਨਲ ਨੇ, ਸੋਸ਼ਲ ਮੀਡੀਆ ਹੈ, ਸਵੇਰੇ ਅਖਬਾਰ ਖੋਲ੍ਹੋ, ਕੋਈ ਨਾ ਕੋਈ ਵਾਰਦਾਤ ਜ਼ਰੂਰ ਰਿਪੋਰਟ ਹੋਈ ਹੁੰਦੀ ਹੈ। ਔਰ ਸਰਕਾਰ ਦੇ ਅਨੇਕ ਦਾਅਵੇ ਨੇ। ਮੈਂ ਤੇ ਕਿਉਂਕਿ ਇਸ ਨਿਊਜ਼ ਬਾਰੇ ਗੱਲ ਕਰਨੀ ਸੀ, ਲੇਕਿਨ ਅੱਜ ਦੇ ਅਖਬਾਰ 'ਚ ਮੈਂ ਵੀ ਦੇਖ ਰਿਹਾ ਕਿ ਪੰਜਾਬ ਦੇ ਡਾਇਰੈਕਟਰ ਜਨਰਲ ਪੁਲਿਸ ਜਿਹੜੇ ਹੈ ਨੇ ਉਹਨਾਂ ਨੇ ਕਿੰਨੇ ਵੱਡੇ ਖੁਲਾਸੇ ਕੀਤੇ ਨੇ, ਕਿੰਨੀਆਂ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਨੇ, ਕਿੰਨੇ ਗਿਰੋਹਾਂ ਦਾ ਪਰਦਾ ਫਾਸ਼ ਕੀਤਾ ਹੈ, ਲੋਕ ਫੜੇ ਗਏ ਨੇ, ਹਥਿਆਰ ਵੱਡੇ ਪੱਧਰ ਤੇ ਬਰਾਮਦ ਕੀਤੇ ਗਏ ਨੇ। ਔਰ ਜੋ ਪਾਕਿਸਤਾਨ ਵਾਲੇ ਪਾਸਿਓਂ ਪੰਜਾਬ ਦੇ ਵਿੱਚ ਹਾਲਾਤ ਨੂੰ ਵਿਗਾੜਨ ਵਾਸਤੇ ਜੋ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਉਸ ਦਾ ਵੀ ਖੁਲਾਸਾ ਕੀਤਾ ਕੱਲ੍ਹ ਉਹਨਾਂ ਨੇ chandigarh ਪ੍ਰੈਸ ਕਾਨਫਰੰਸ ਦੇ ਵਿੱਚ, ਔਰ ਇਹ ਵੀ ਸਮੁੱਚੇ ਤੌਰ 'ਤੇ ਦੱਸਿਆ ਕਿ ਕਿੱਡੀ ਵੱਡੀਆਂ ਬਰਾਮਦਗੀਆਂ ਬੀਤੇ ਥੋੜ੍ਹੇ ਦਿਨਾਂ ਦੇ ਵਿੱਚ, ਹਫ਼ਤਿਆਂ ਦੇ ਵਿੱਚ ਕੀਤੀਆਂ ਗਈਆਂ ਨੇ ਔਰ ਜਿਹੜੇ ਮੋਡਿਊਲਸ ਜਿਹੜੇ ਹੈ ਨਾ ਉਹਨਾਂ ਨੂੰ ਭੰਨਿਆ ਤੋੜਿਆ ਗਿਆ, ਲੋਕ ਗ੍ਰਿਫਤਾਰ ਕੀਤੇ ਗਏ ਨੇ। ਚਲੋ ਇਹ ਤਾਂ ਉਹਨਾਂ ਦੀ ਤਾਜ਼ਾ ਖਬਰ ਹੈ, ਕੱਲ੍ਹ ਦੀ ਪ੍ਰੈਸ ਕਾਨਫਰੰਸ ਜਿਹੜੇ ਉਹਨੇ ਖੁਲਾਸੇ ਕੀਤੇ ਨੇ। ਮੈਂ ਜ਼ਿਕਰ ਕਰ ਰਿਹਾ ਕਿ ਇਹ ਲਗਾਤਾਰ ਜਿਹੜੀਆਂ ਪੰਜਾਬ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ, ਠੀਕ ਹੈ ਕੱਲ੍ਹ ਨੂੰ ਗ੍ਰਿਫਤਾਰੀਆਂ ਵੀ ਹੁੰਦੀਆਂ ਨੇ, ਫਿਰ ਨਾਲ ਜਦੋਂ ਜਾਂਚ ਪੜਤਾਲ ਤੋਂ ਬਾਅਦ ਮੁਕੱਦਮੇ ਵੀ ਚੱਲਦੇ ਨੇ। ਇੱਕ ਖਾਸ ਵਾਰਦਾਤ ਨੂੰ ਜੇ ਅਸੀਂ ਲੈ ਲਈਏ, ਕੋਈ ਉਹ ਬਰੀ ਹੋ ਗਿਆ ਜਾਂ ਸਜ਼ਾ ਹੋਈ ਹੈ, ਜਦ ਤੱਕ ਵਾਰਦਾਤ ਨੂੰ ਸਿਰਫ ਲੋਕ ਭੁੱਲ ਗਏ ਹੁੰਦੇ ਨੇ ਔਰ ਉਹ ਜਿਹੜਾ ਨੁਕਸਾਨ ਹੋਇਆ ਜਾਂ ਫਿਰ ਜਿਹਨੂੰ ਸਜ਼ਾ ਹੁੰਦੀ ਹੈ, ਮੁੱਦਾ ਉਹਨਾਂ ਦੇ ਘਰਦਿਆਂ ਤੱਕ ਸੀਮਤ ਹੋ ਕੇ ਰਹਿ ਜਾਂਦਾ। ਜਿੱਥੋਂ ਤੱਕ ਮੈਂ ਵਾਰਦਾਤਾਂ ਦਾ ਜ਼ਿਕਰ ਕਰਨਾ ਚਾਹਾਂਗਾ, ਜੇ ਅਸੀਂ ਪਿਛਲੇ ਪਹਿਲੋਂ ਤਾਂ ਚਾਰ ਵਾਰਦਾਤਾਂ ਮੈਂ ਜ਼ਿਕਰ ਕਰਦਾ, ਜਿਵੇਂ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਨਵੰਬਰ ਰੋਜ਼ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕੋਈ ਘਿਨੌਣੀ ਵਾਰਦਾਤ ਹੋ ਰਹੀ ਹੈ। ਪੰਦਰਾਂ ਨਵੰਬਰ ਮੰਨ ਲਓ ਸ਼ਨੀਵਾਰ, ਮੈਂ ਦਿਨ ਇੱਕੋ ਹੀ ਲੈ ਲਵਾਂ, ਇਹ ਫਿਰੋਜ਼ਪੁਰ ਦੇ ਵਿੱਚ ਵਾਰਦਾਤ ਹੁੰਦੀ ਹੈ ਜੀ। ਦੋ ਹਮਲਾਵਰ ਨੇ ਔਰ ਉਹ ਰਾਸ਼ਟਰੀ ਸਵੈਮ ਸੇਵਕ ਜੰਗ ਰਾਸ਼ਟਰੀ ਸਵੈਮ ਸੇਵਕ ਸੰਘ ਆਰ ਐਸ ਐਸ, ਜਿਹੜੀ ਕਿ ਬੀਜੇਪੀ ਦੇ ਨਾਲ ਸੰਬੰਧਿਤ ਹੈ, ਉਸ ਦੇ ਕਾਰਕੁਨ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਫਿਰੋਜ਼ਪੁਰ ਦੇ ਵਿੱਚ ਖੁੱਲ੍ਹੇਆਮ ਮਾਰਕੀਟ ਦੇ ਵਿੱਚ। ਸੋਲਾਂ ਨਵੰਬਰ ਅਗਲੇ ਦਿਨ ਐਤਵਾਰ, ਗੈਂਗਸਟਰ ਜਿਹੜੇ ਨੇ ਉਹ ਇੱਕ ਵਪਾਰੀ ਦੀ ਹੱਤਿਆ ਕਰ ਦਿੰਦੇ ਨੇ। ਬੇਟਾ ਆਖਦਾ ਹੈ ਜੀ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ। ਅਗਲੇ ਦਿਨ ਸੋਮਵਾਰ ਸਤਾਰਾਂ ਨਵੰਬਰ ਬੰਗਾ ਬੱਸ ਸਟੈਂਡ ਦੇ ਨੇੜੇ ਹਾਂਜੀ ਇੱਕ ਸਕਾਰਪੀਓ ਹੈ, ਉਸ ਲੋਕ ਆਈ ਟਵੰਟੀ ਕਾਰ 'ਚ ਆਉਂਦੇ ਨੇ, ਰਾਹ ਰੋਕਦੇ ਨੇ, ਹਮਲਾ ਕਰਦੇ ਨੇ, ਆਟੋਮੈਟਿਕ ਹਥਿਆਰਾਂ ਦੀ ਵਰਤੋਂ ਕਰਦੇ ਨੇ। ਕਰੀਬ ਦੱਸਦਾ ਦੱਸਿਆ ਜਾ ਰਿਹਾ ਕਿ ਚਾਲੀ ਰਾਊਂਡ ਫਾਇਰ ਕਰਦੇ ਨੇ, ਠੱਕ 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 ਠੱਕ, ਔਰ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਔਰ ਇੱਕ ਸ਼ਖਸ ਜਿਹੜਾ ਉਹਦਾ ਸਾਥੀ ਜ਼ਖਮੀ ਹੋ ਜਾਂਦਾ ਹੈ। ਦੂਸਰੇ ਦਿਨ ਉਹ ਵੀ ਹਸਪਤਾਲ ਦੇ ਵਿੱਚ ਦਮ ਤੋੜ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਸੀ। ਪਰ ਮੈਂ ਗੱਲ ਕਰ ਰਿਹਾ ਵਾਰਦਾਤਾਂ ਦੀ, ਲੋਕਾਂ ਦੇ ਹੌਸਲੇ ਕਿਵੇਂ ਬੁਲੰਦ ਨੇ, ਕਿਵੇਂ ਹੱਤਿਆ ਨੂੰ ਅੰਜਾਮ ਦਿੰਦੇ ਨੇ ਬੇਫਿਕਰੇ ਜੇ। ਤੇ ਅਗਲੇ ਦਿਨ ਫੇਰ ਹੁਣ ਮੈਂ ਅਗਲੀ ਵਾਰਦਾਤ ਤੇ ਜਾ ਰਿਹਾ ਜੀ, ਇਹ ਤੁਹਾਨੂੰ ਮੈਂ ਪੰਦਰਾਂ, ਸੋਲਾਂ, ਸਤਾਰਾਂ ਦੇ ਜ਼ਿਕਰ ਕਰਤਾ। ਅਠਾਰਾਂ ਨਵੰਬਰ ਵਾਲੇ ਦਿਨ ਦੋ ਵਾਰਦਾਤਾਂ ਹੁੰਦੀਆਂ ਨੇ। ਇਹ ਅਸੀਂ ਹੁਣ ਚੱਲਦੇ ਹਾਂ amritsar, ਔਰ amritsar ਮੰਗਲਵਾਰ ਇਹ ਦਿਨ ਹੈ ਜੀ। ਪਹਿਲਾਂ ਮੈਂ ਬੁੱਧ, ਵੀਰ, ਸ਼ੁੱਕਰ ਦਾ ਜ਼ਿਕਰ ਕੀਤਾ। amritsar 'ਚ ਦੋ ਵਾਰਦਾਤਾਂ ਹੁੰਦੀਆਂ ਨੇ, ਉਹ ਵੀ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ, ਇੱਕ ਬੱਸ ਸਟੈਂਡ ਤੇ ਇੱਕ ਜਿਹੜਾ ਛੇਹਰਟੇ ਦਾ ਇਲਾਕਾ ਹੈ। ਛੇਹਰਟਾ ਮਤਲਬ amritsar ਤੋਂ ਜਦੋਂ ਅਸੀਂ ਵਾਹਗਾ ਬਾਰਡਰ ਵੱਲ ਜਾਂਦੇ ਹਾਂ ਤਾਂ ਯੂਨੀਵਰਸਿਟੀ ਦੇ ਨਾਲ ਕਰਕੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ। ਔਰ ਇੱਥੇ ਇੱਕ ਟਰਾਂਸਪੋਰਟ ਕੰਪਨੀ ਦੇ ਅਸਿਸਟੈਂਟ ਮੈਨੇਜਰ ਨੇ ਮੱਖਣ ਸਿੰਘ, ਉਮਰ ਉਹਨਾਂ ਦੀ ਪੰਤਾਲੀ ਸਾਲ ਹੈ, ਔਰ ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਇਹ ਅਸਿਸਟੈਂਟ ਮੈਨੇਜਰ ਜਿਹੜੀ ਕੰਪਨੀ ਹੈ ਤੇ ਮਾਲਕ ਨੇ ਭਾਰਤੀ ਜਨਤਾ ਪਾਰਟੀ ਦੇ ਆਗੂ ਰਵੀ ਕਰਨ ਸਿੰਘ ਕਾਹਲੋਂ।
ਤੋ ਉਹ ਇਹ ਉਹਨਾਂ ਦੇ ਨਾਲ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਸੀ। ਦੱਸਦੇ ਪਏ ਹਨ ਕਿ ਇਹਨਾਂ ਦੀ ਆਪਸ ਰੰਜਿਸ਼ ਇਸ ਗੱਲ ਨੂੰ ਲੈ ਕੇ ਸੀ, ਜਿਹੜੀਆਂ ਬੱਸ ਦੀਆਂ ਟਾਈਮਿੰਗਸ ਹੁੰਦੀਆਂ ਨੇ, ਬੱਸ ਸਟੈਂਡ ਤੋਂ ਕਿਹੜੀ ਬੱਸ ਕਿੰਨੇ ਵਜੇ ਲੱਗੀ ਸੀ, ਇਸ ਗੱਲ ਨੂੰ ਲੈ ਕੇ ਰੇੜਕਾ ਸੀ। ਔਰ ਰਵੀ ਕਰਨ ਸਿੰਘ ਹੋਰੀ ਆਖਦੇ ਨੇ ਕੱਲ੍ਹ ਹੋਰੀ ਕਿ ਉਹਨਾਂ ਕੋਲੋਂ ਦੋ ਕਰੋੜ ਰੁਪਏ ਦੀ ਫਿਰੌਤੀ ਵੀ ਮੰਗੀ ਗਈ ਸੀ। ਦੂਜੀ ਵਾਰਦਾਤ ਜਿਹੜੀ ਹੈ ਜੀ, ਉਹ ਛੇਹਰਟਾ ਦੇ ਵਿੱਚ ਹੁੰਦੀ ਹੈ। ਸਵੇਰੇ ਕਰੀਬ ਸਾਢੇ ਅੱਠ ਵਜੇ ਵਰਿੰਦਰ ਸਿੰਘ ਨਾਂ ਦਾ ਸ਼ਖਸ, ਜਿਸ ਦੀ ਉਮਰ ਚਾਲੀ ਸਾਲ ਦੀ ਹੈ, ਇਹ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਆ ਰਿਹਾ ਔਰ ਬਾਈਕਸ ਦੇ ਉੱਪਰ ਹਮਲਾਵਰ ਆਉਂਦੇ ਨੇ, ਗੋਲੀ ਚਲਾਉਂਦੇ ਨੇ, ਗੋਲੀ ਉਹਦੀ ਧੌਣ ਤੇ ਲੱਗਦੀ ਹੈ ਔਰ ਉਹ ਉੱਥੇ ਡਿੱਗ ਪੈਂਦਾ, ਹਸਪਤਾਲ ਲੈ ਕੇ ਜਾਂਦੇ ਨੇ ਔਰ ਦੱਸਦੇ ਨੇ ਕਿ ਉਸ ਦੀ ਮੌਤ ਹੋ ਚੁੱਕੀ ਹੈ। ਸੋ ਇਹ ਇੱਕ ਅਜਿਹਾ ਸਿਲਸਿਲਾ ਹੈ, ਕਿਵੇਂ ਲੋਕਾਂ ਦੇ ਹੌਸਲੇ ਇੰਨੇ ਖੁੱਲ੍ਹ ਗਏ ਨੇ ਜਾਂ ਕਿਵੇਂ ਜ਼ਾਤੀ ਰੰਜਿਸ਼ਾਂ ਕਾਰਨ ਜਾਂ ਫਿਰ ਫਿਰੌਤੀਆਂ ਕਾਰਨ। ਮੈਂ ਜਿਹੜਾ ਜ਼ਿਕਰ ਕੀਤਾ, ਇਹਦੇ ਵਿੱਚ ਨਿਰਾ ਗੈਂਗਸਟਰ ਔਰ ਉਹ ਸਾਰੇ ਲੋਕ ਇਨਵੋਲਵ ਨਹੀਂ ਹੈ। ਇਹ ਆਮ ਲੋਕ ਜਿਹੜੇ ਆਪਸ ਦੇ ਵਿੱਚ ਰੰਜਿਸ਼ਾਂ ਨੇ ਜਾਂ ਕਿਸੇ ਗੱਲ ਦਾ ਰੇੜਕਾ ਹੈ, ਕਿਸੇ ਗੱਲ ਦਾ ਵਿਵਾਦ ਹੈ, ਗੱਲ ਕਿਵੇਂ ਕਿੱਥੇ ਪਹੁੰਚਦੀ ਹੈ, ਲੋਕ ਕਿੰਨੇ ਹੌਸਲੇ ਉਹਨਾਂ ਦੇ ਵੱਧ ਗਏ, ਜਿਵੇਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ। ਇੰਨੇ ਬੇਖੌਫ ਕਿਉਂ ਨੇ ਲੋਕ? ਕਿਉਂ ਨਹੀਂ ਹੈ ਉਹਨਾਂ ਨੂੰ ਪੁਲਿਸ ਦੀ ਪਰਵਾਹ? ਕਿਉਂ ਇਹ ਸੋਚ ਕੋਈ ਇੱਦਾਂ ਤੇ ਕੋਈ ਵਾਰਦਾਤ ਕਰਦਾ ਨਹੀਂ ਕਿ ਭਾਈ ਅੱਜ ਮੈਂ ਵਾਰਦਾਤ ਕਰਾਂ ਤੇ ਕੱਲ੍ਹ ਸਾਰੀ ਉਮਰ ਮੇਰੀ ਸਲਾਖਾਂ ਦੇ ਪਿੱਛੇ ਗੁਜ਼ਰ ਜਾਵੇ? ਕਿਤੇ ਉਹ ਸੋਚਦੇ ਨਹੀਂ ਕਿ ਉਹ ਬਚ ਨਿਕਲ ਸਕਦੇ ਨੇ, ਕਿਉਂਕਿ ਇੱਦਾਂ ਤੇ ਹੈ ਨਹੀਂ ਕੋਈ ਇੱਕ ਪਲ ਦੇ ਵਿੱਚ ਕੁਝ ਗੁੱਸਾ ਚੜਿਆ, ਮੌਕੇ ਤੇ ਭੁਲੇਖੇ ਦੇ ਨਾਲ ਹੱਥੋਂ ਵਾਰਦਾਤ ਹੋ ਗਈ, ਬਾਅਦ 'ਚ ਪਸ਼ਚਾਤਾਪ ਹੁੰਦਾ ਰਹੇ। ਇਹ ਜਿੰਨੀਆਂ ਵਾਰਦਾਤਾਂ ਨੇ, ਇਹਦੇ ਮਗਰ ਇੱਕ ਯੋਜਨਾ ਹੈ, ਇੱਕ ਪਲੈਨਿੰਗ ਹੈ। ਤੋ ਇਹ ਇੱਕ ਬੜਾ ਸੋਚਣ ਔਰ ਵਿਚਾਰਨ ਦਾ ਵਿਸ਼ਾ ਹੈ ਕਿ ਪੰਜਾਬ ਜਿਹੜਾ ਹੈ, ਜਿਹੜੀ ਮੈਂ ਗੱਲ ਜਿਵੇਂ ਡੀ ਜੀ ਪੀ ਸਾਹਿਬ ਦੀ ਕੀਤੀ, ਡਾਇਰੈਕਟਰ ਜਨਰਲ ਪੁਲਿਸ ਹੋਰਾਂ ਦੀ, ਇੱਕ ਤਾਂ ਉਹ ਹੈ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ, ਹੈਂ ਜਿਹੜਾ ਸੰਗਠਿਤ ਅਜਿਹਾ ਕਾਰੋਬਾਰ 'ਚ ਲੋਕ ਲੱਗੇ ਹੋਏ ਨੇ, ਹਥਿਆਰਾਂ ਦੀ ਸਪਲਾਈ ਹੈ, ਡਰੱਗ ਮਨੀ ਹੈ, ਵਾਰਦਾਤਾਂ ਨੇ, ਫਿਰੌਤੀਆਂ ਨੇ, ਇੱਕ ਅਜਿਹੀਆਂ ਵਾਰਦਾਤਾਂ ਨੇ ਇਨ ਦਾ ਸੈਂਸ ਕਿ ਜਦੋਂ ਕਿਸੇ ਵੀ ਪ੍ਰਾਂਤ, ਕਿਸੇ ਵੀ ਸੂਬੇ, ਕਿਸੇ ਵੀ ਇਲਾਕੇ, ਕਿਸੇ ਵੀ ਸ਼ਹਿਰ ਦੇ ਵਿੱਚ ਇੱਕ ਵਾਰਦਾਤ ਵੀ ਹੁੰਦੀ ਹੈ, ਜਿਹੜੇ ਆਮ ਭਲੇ ਮਾਨਸ ਲੋਕ ਨੇ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਸਹਿਮ ਦਾ ਮਾਹੌਲ ਪੈਦਾ ਹੁੰਦਾ ਹੈ। ਔਰ ਜੇਕਰ ਜੇਕਰ ਅਜਿਹੀਆਂ ਵਾਰਦਾਤਾਂ ਜ਼ਿਆਦਾ ਹੁੰਦੀਆਂ ਨੇ, ਵੱਧਦੀਆਂ ਨੇ, ਤਾਂ ਤਰੱਕੀ ਖੁਸ਼ਹਾਲੀ 'ਤੇ ਵੀ ਬਹੁਤ ਮਾੜਾ ਅਸਰ ਪੈਂਦਾ ਹੈ। ਇਨਵੈਸਟਮੈਂਟ ਨੂੰ ਸੱਟ ਵੱਜਦੀ ਹੈ, ਨਿਵੇਸ਼ ਨੂੰ ਸੱਟ ਵੱਜਦੀ ਹੈ, ਕਾਰੋਬਾਰੀ ਜਿਹੜੇ ਹਨ ਉਹ ਵੀ ਇਨੀਸ਼ੀਏਟਿਵ ਲੈਣ ਤੋਂ, ਪਹਿਲ ਕਰਨ ਤੋਂ, ਵੱਡੇ ਅਦਾਰੇ ਲਗਾਉਣ ਤੋਂ ਫਿਰ ਸੰਕੋਚ ਕਰਦੇ ਨੇ। ਸੋਮਵਾਰ ਵਾਲੇ ਦਿਨ ਜੀ ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਹੋਈ ਫਰੀਦਾਬਾਦ ਦੇ ਵਿੱਚ। ਫਰੀਦਾਬਾਦ delhi ਦੇ ਨਾਲ ਲੱਗਦਾ ਹੈ ਔਰ ਇਹ ਨਾਰਥ ਜ਼ੋਨਲ ਕੌਂਸਲ ਜਿਹੜੀ ਹੈ, ਇਹਦੇ ਵਿੱਚ ਉੱਤਰੀ ਭਾਰਤ ਦੇ ਜਿਹੜੇ ਪ੍ਰਾਂਤ ਨੇ ਉਹ ਉਹ ਸ਼ਿਰਕਤ ਕਰਦੇ ਨੇ, ਜਿਹੜੇ ਸਾਂਝੇ ਹਿੱਤਾਂ 'ਤੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ ਔਰ ਜਾਂ ਆਪੋ ਆਪਣੀ ਸਟੇਟ ਜਿਹੜੇ ਆਪੋ ਆਪਣੇ ਮੁੱਦੇ ਜਾਂ ਮੁਸ਼ਕਲਾਤ ਨੇ ਉਹ ਉਹ ਸਾਹਮਣੇ ਆਉਂਦੀਆਂ ਨੇ, ਕੇਂਦਰ ਦੇ ਸਾਹਮਣੇ ਰੱਖੀਆਂ ਜਾਂਦੀਆਂ ਨੇ, ਵੱਡੀ ਵਿਚਾਰ ਚਰਚਾ ਹੁੰਦੀ ਹੈ। ਔਰ ਇਸ ਵਾਰ ਦੀ ਮੀਟਿੰਗ ਜਿਹੜੀ ਸੀ, ਜ਼ਾਹਿਰਾ ਤੌਰ 'ਤੇ ਉਹ ਕੇਂਦਰ ਦੇ ਵਿੱਚ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ, ਉਸਨੇ ਉਹਨਾਂ ਨੇ ਮੀਟਿੰਗ ਦੀ ਪ੍ਰਧਾਨਗੀ ਕੀਤੀ। ਉਹ ਨਾਲ ਲੱਗਦੇ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਰਾਜਸਥਾਨ, delhi, ਇਹ ਸਭ ਲੋਕ ਜਿਹੜੇ ਨੇ ਇਹਦੇ 'ਚ ਸ਼ਮੂਲੀਅਤ ਕਰਦੇ ਨੇ। ਮੁੱਖ ਮੰਤਰੀ ਹੋਰੀਂ ਆਉਂਦੇ ਨੇ ਤੋਂ ਪੰਜਾਬ ਦੀ ਰਹਿਨਮਾਈ ਭਗਵੰਤ ਸਿੰਘ ਮਾਨ ਹੋਰੀਂ ਕਰ ਰਹੇ ਸੀ ਔਰ ਕਈ ਮੁੱਦੇ ਅਜਿਹੇ ਸਨ ਜਿਹਦੇ ਵਿੱਚ ਅਸੀਂ ਦੇਖਣ ਨੂੰ ਮਿਲਿਆ ਕਿ ਭਗਵੰਤ ਮਾਨ ਹੋਰਾਂ ਨੇ ਪੰਜਾਬ ਦਾ ਪੱਖ ਜਿਹੜਾ ਹੈ ਇਸ ਮੀਟਿੰਗ ਦੇ ਵਿੱਚ ਬੜਾ ਮਜ਼ਬੂਤੀ ਦੇ ਨਾਲ ਰੱਖਿਆ ਔਰ ਉਹਨਾਂ ਨੇ ਆਖਿਆ ਕਿ ਬਈ ਇਹ ਜਿਹੜੇ ਗੁਆਂਢੀ ਸੂਬੇ ਨੇ ਇਹ ਪੰਜਾਬ ਦੇ ਹੱਕਾਂ ਤੇ ਪਤਾ ਨਹੀਂ ਕਿਉਂ ਡਾਕਾ ਮਾਰਨ ਲਈ ਲਗਾਤਾਰ ਨਿਰੰਤਰ ਤਤਪਰ ਹਨ ਔਰ ਇਹਨਾਂ ਦੀ ਨਜ਼ਰ ਜਿਹੜੀ ਹੈ ਇਹਨਾਂ ਦੀ ਪੰਜਾਬ ਦੇ ਵਸੀਲਿਆਂ ਤੇ ਟਿਕੀ ਹੋਈ ਹੈ, ਐਵੇਂ ਨਜਾਇਜ਼ ਮੰਗਾਂ ਰੱਖੀ ਜਾ ਰਹੇ ਨੇ। ਉਹਨਾਂ ਬਾਅਦ ਦੇ ਵਿੱਚ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ, ਉਹ ਆਖਿਆ ਕਿ ਇਸ ਮੀਟਿੰਗ ਦੇ ਏਜੰਡੇ ਤੇ ਕੁੱਲ ਅਠਾਈ ਨੁਕਤੇ ਸਨ, ਅਠਾਈ ਮੁੱਦੇ ਸਨ, ਇਹਨਾਂ ਚੋਂ ਗਿਆਰਾਂ ਜਿਹੜੇ ਨੇ ਉਹ ਪੰਜਾਬ ਦੇ ਨਾਲ ਸੰਬੰਧਿਤ ਸਨ, ਲੇਕਿਨ ਉਹਨਾਂ ਦੇ ਵੱਲੋਂ ਜਿਹੜਾ ਹੈ ਇਸ ਦੀ ਮਜ਼ਬੂਤ ਵਿਰੋਧਤਾ ਕੀਤੀ ਗਈ ਔਰ ਫਿਰ ਇਹ ਜਿਹੜੀ ਹੈ ਵਿਚਾਰ ਚਰਚਾ ਇਹ ਇਹਨਾਂ ਤੇ ਮੁਲਤਵੀ ਕਰ ਦਿੱਤੀ ਗਈ ਉਹਨਾਂ ਦੇ ਜ਼ੋਰ ਦੇਣ ਤੇ। ਔਰ ਉਹਨਾਂ ਆਖਿਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਪਾਰਟੀ ਬੀਜੇਪੀ ਹੈ, ਕਾਂਗਰਸ ਹੈ, ਇਹਨਾਂ ਨੇ ਜਿਹੜੇ ਹੈ ਨੇ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਕੰਡੇ ਬੀਜੇ ਸਨ, ਜਿਸ ਦੀ ਕੀਮਤ ਸਾਨੂੰ ਅੱਜ ਅਦਾ ਕਰਨੀ ਪੈ ਰਹੀ ਹੈ। ਔਰ ਜਿਸ ਤਰ੍ਹਾਂ ਕਿ ਇੱਕ ਮੁੱਦਾ ਹੈ ਜੀ, ਉਹਨਾਂ ਨੇ ਮੁੱਖ ਮੰਤਰੀ ਹੋਰਾਂ ਨੇ ਵੀ ਗੱਲ ਆਖੀ, ਭਗਵੰਤ ਮਾਨ ਉਹਨਾਂ ਨੇ ਉਹਨੇ ਕੇਂਦਰ ਨੂੰ ਅਪੀਲ ਕੀਤੀ ਕਿ ਬਈ ਤੁਸੀਂ ਪੰਜਾਬ ਦੇ ਵੈਸੇ ਵੀ ਗੁਆਂਢੀ ਸੂਬਾ ਹੈ, ਵੈਸੇ ਵੀ ਪੰਜਾਬ ਦੇ ਹਿੱਤ ਜਿਹੜੇ ਹੈ ਨੇ ਉਹ ਸਾਨੂੰ ਸਾਰਿਆਂ ਨੂੰ ਪਿਆਰੇ ਨੇ, ਤੁਸੀਂ ਪੰਜਾਬ ਦੇ ਜਜ਼ਬਾਤ ਦੇ ਨਾਲ ਨਾ ਖੇਡੋ। ਉਹਨਾਂ ਆਖਿਆ ਕਿ ਪਾਣੀ ਪੰਜਾਬ ਦੇ ਨੇ ਔਰ ਰਾਜਸਥਾਨ ਤੇ ਹਰਿਆਣਾ ਜਿਹੜਾ ਹੈ ਉਹ ਪਤਾ ਨਹੀਂ ਕਿਉਂ ਇਹ ਦੋਹੇ ਪ੍ਰਾਂਤ ਲਵਾ ਲਗਾਤਾਰ ਪੰਜਾਬ ਦੇ ਪਾਣੀਆਂ ਨੂੰ ਖੋਹਣ ਲਈ ਉਤਾਵਲੇ ਬੈਠੇ ਹੋਏ ਨੇ। ਪੰਜਾਬ ਦੇ ਕੋਲ ਉਹਨਾਂ ਆਖਿਆ ਸਾਡੇ ਕੋਲ ਕੋਈ ਵਾਧੂ ਪਾਣੀ ਨਹੀਂ ਹੈ। ਔਰ ਉਹਨਾਂ ਇਹ ਵੀ ਗੱਲ ਆਖੀ ਕਿ ਜਿਹੜੇ ਪਾਣੀਆਂ ਨੂੰ ਲੈ ਕੇ ਜਿਹੜਾ ਸਮਝੌਤਾ ਹੋਇਆ ਸੀ ਔਰ ਪਾਣੀ ਨੂੰ ਲੈ ਕੇ ਜੋ ਸਮਝੌਤਾ ਹੈ ਇਸ ਦੇ ਉੱਪਰ ਹਰ ਪੱਚੀ ਵਰਿਆਂ ਮਗਰੋਂ ਵਿਚਾਰ ਹੋਣਾ ਚਾਹੀਦਾ ਹੈ, ਸਮਝੌਤੇ ਦਾ ਮੁਲਾਂਕਣ ਹੋਣਾ ਚਾਹੀਦਾ ਹੈ ਮੌਜੂਦਾ ਸਮੇਂ ਦੀਆਂ ਸੱਚਾਈਆਂ ਨੂੰ ਲੈ ਕੇ। ਔਰ ਉਹਨਾਂ ਇਹ ਵੀ ਗੱਲ ਆਖੀ ਕਿ ਜਿਹੜਾ ਨਿਰੰਤਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਕੇਂਦਰ ਦੇ ਦੀਆਂ ਕਾਰਵਾਈਆਂ ਕਰਕੇ ਪੰਜਾਬ ਦੇ ਹਿੱਤਾਂ ਨੂੰ ਸੱਟ ਵੱਜ ਰਹੀ ਹੈ, ਨਾਲ ਦੇ ਪ੍ਰਾਂਤਾਂ ਨੂੰ ਉੱਥੇ ਨੁਮਾਇੰਦਗੀ ਦੇਣ ਦੀ ਗੱਲ ਚੱਲਦੀ ਪਈ ਹੈ, ਇਸ ਦੇ ਅਹੁਦੇਦਾਰਾਂ ਨੂੰ ਕੇਂਦਰ ਸਰਕਾਰ ਆਪਣੀ ਮਰਜ਼ੀ ਦੇ ਨਾਲ ਜਿਹੜੀ ਹੈ ਨਿਯੁਕਤ ਕਰਦੀ ਹੈ। ਔਰ ਉਹਨਾਂ ਆਖਿਆ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਇਹਦੇ ਉੱਪਰ ਹਿਮਾਚਲ ਪ੍ਰਦੇਸ਼, ਰਾਜਸਥਾਨ ਦਾ ਕੋਈ ਹੱਕ ਨਹੀਂ ਬਣਦਾ। ਔਰ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਰਾਜਾਂ ਦਾ ਯਾਨੀ ਕਿ ਪੰਜਾਬ ਦਾ ਪੁਨਰਗਠਨ ਹੋਇਆ ਔਰ ਹਰਿਆਣਾ ਵੱਖਰੇ ਤੌਰ ਤੇ ਬਣਿਆ, ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉਸ ਤੋਂ ਮਗਰੋਂ ਹੋਂਦ ਦੇ ਵਿੱਚ ਆਇਆ ਸੀ। ਉਹਨਾਂ ਇੱਕ ਇਹ ਵੀ ਸੁਝਾਅ ਦਿੱਤਾ ਕਿ ਜਿਹੜੀ ਪਾਕਿਸਤਾਨ ਦੇ ਨਾਲ ਇੰਡਸ ਵੈਲੀ ਟ੍ਰੀਟੀ ਹੈ, ਸਿੰਧੂ ਜਲ ਸੰਧੀ ਹੈ, ਇਸ ਨੂੰ ਰੱਦ ਕਰ ਦਿੱਤਾ ਜਾਵੇ।
ਜ਼ਿਕਰਯੋਗ ਹੈ ਕਿ ਜਦੋਂ ਅਪ੍ਰੈਲ ਦੇ ਵਿੱਚ ਪਹਿਲਗਾਮ ਦੇ ਵਿੱਚ ਵੱਡੀ ਵਾਰਦਾਤ ਹੋਈ ਸੀ, ਛੱਬੀ ਲੋਕਾਂ ਦੀ ਹੱਤਿਆ ਹੋਈ ਸੀ, ਉਸ ਤੋਂ ਬਾਅਦ ਭਾਰਤ ਨੇ ਮਈ ਦੀ ਸੱਤ ਤੋਂ ਲੈ ਕੇ ਦਸ ਤਰੀਕ ਤੱਕ ਪਾਕਿਸਤਾਨ ਦੇ ਖਿਲਾਫ ਵੱਡੀ ਹਵਾਈ ਕਾਰਵਾਈ ਕੀਤੀ ਸੀ। ਤਾਂ ਉਦੋਂ ਪ੍ਰਧਾਨ ਮੰਤਰੀ ਹੋਰਾਂ ਨੇ ਵੀ ਇਹ ਗੱਲ ਆਖੀ ਸੀ ਕਿ ਸਿੰਧੂ ਜਲ ਸੰਧੀ ਜਿਹੜੀ ਹੈਗੀ ਆ, ਅਸੀਂ ਮੁਅੱਤਲ ਕਰ ਰਹੇ ਹਾਂ, ਇਸ ਨੂੰ ਸਸਪੈਂਡ ਕਰ ਰਹੇ ਹਾਂ, ਇਸ ਨੂੰ ਬੀ ਕੈਪਟ ਇਨ ਅਬੇਅੰਸ। ਤਾਂ ਉਹ ਹੁਣ ਮੁੱਖ ਮੰਤਰੀ ਹੋਰੀ ਵੀ ਉਹੀ ਗੱਲ ਕਰ ਰਹੇ ਕਿ ਇਹਨੂੰ ਅਸੀਂ ਮੁਅੱਤਲ ਕੀਤਾ ਹੋਇਆ, ਅੱਗੇ ਪਾਇਆ ਹੋਇਆ ਸੰਧੀ ਨੂੰ, ਇਹਨੂੰ ਪੱਕੇ ਤੌਰ ਤੇ ਰੱਦ ਕਰ ਦਿੱਤਾ ਜਾਵੇ। ਔਰ ਜਿਹੜਾ ਫਿਰ ਸਾਡੇ ਕੋਲ ਦਰਿਆ ਚਨਾਬ ਦਾ ਚੌਵੀ ਮਿਲੀਅਨ ਚੌਵੀ ਮਿਲੀਅਨ ਏਕੜ ਫੁੱਟ ਜਿਹੜਾ ਪਾਣੀ ਹੈ, ਉਸ ਪਾਣੀ ਦੀ ਵਰਤੋਂ ਅਸੀਂ ਆਪਣੇ ਲਈ ਕਰੀਏ, ਉਸ ਪਾਣੀ ਨੂੰ ਪੰਜਾਬ ਵੱਲ ਮੋੜਿਆ ਜਾਵੇ। ਔਰ ਫਿਰ ਜਦੋਂ ਸਾਡੇ ਕੋਲ ਪੰਜਾਬ ਕੋਲ ਇੰਨਾ ਪਾਣੀ ਆ ਜਾਂਦਾ, ਇਹ ਪਾਣੀ ਫਿਰ ਅੱਗੋਂ ਉੱਤਰੀ ਰਾਜਾਂ ਦੇ ਸੂਬਿਆਂ ਨੂੰ ਦਿੱਤਾ ਜਾ ਸਕਦਾ ਹੈ, ਚੌਪਾਸੀ ਖੁਸ਼ਹਾਲੀ ਆ ਸਕਦੀ ਹੈ। ਉਹਨਾਂ ਨੇ ਕੱਲ੍ਹ ਹੋਰ ਵੀ ਆਖੀ ਹੈ ਭਗਵੰਤ ਮਾਨ ਹੋਰਾਂ ਨੇ ਕਿ ਜਿਹੜੀ ਸਤਲੁਜ ਯਮੁਨਾ ਲਿੰਕ ਕਨਾਲ ਦਾ ਰੇੜਕਾ ਹੈ ਪੰਜਾਬ ਤੇ ਹਰਿਆਣਾ ਦੇ ਦੌਰਾਨ ਦਰਮਿਆਨ, ਇਹ ਐਸ ਵਾਈ ਐਲ ਜਿਹਨੂੰ ਅਸੀਂ ਲੰਮੇ ਸਮੇਂ ਤੋਂ ਕਹਿੰਦੇ ਹਾਂ, ਜਿਸ ਕਰਕੇ ਪੰਜਾਬ ਦੇ ਹਾਲਾਤ ਵੀ ਬੜੇ ਵਿਗੜੇ ਸਨ ਅੱਸੀਵਿਆਂ ਦੇ ਵਿੱਚ, ਇਹ ਐਸ ਵਾਈ ਐਲ ਨਾਂ ਬਦਲ ਕੇ ਵਾਈ ਐਸ ਐਲ ਕਰ ਦੇਣਾ ਚਾਹੀਦਾ ਹੈ। ਸਤਲੁਜ ਯਮੁਨਾ ਲਿੰਕ ਨਹੀਂ, ਯਮੁਨਾ ਸਤਲੁਜ ਲਿੰਕ। ਯਮੁਨਾ ਹਰਿਆਣਾ ਦੇ ਵਿੱਚ ਵਗਦੀ ਹੈ ਤੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਬੜੀ ਤਕਲੀਫ ਹੈ ਕਿ ਪੰਜਾਬ ਦੇ ਪਾਣੀਆਂ ਨੂੰ ਤਾਂ ਤੁਸੀਂ ਹਰਿਆਣਾ ਨੂੰ ਦੇ ਦਿੱਤਾ ਜਦੋਂ ਵੰਡ ਹੋਈ, ਜਿਹੜਾ ਹਰਿਆਣੇ ਦੇ ਇਲਾਕੇ ਦੇ ਵਿੱਚ ਜਿਹੜਾ ਪਹਿਲੋਂ ਪੰਜਾਬ ਸੀ, ਜਿਹੜਾ ਦਰਿਆ ਉਧਰ ਯਮੁਨਾ ਵਿਕਦਾ ਵਗਦਾ ਹੈ, ਤੇ ਕੀ ਫਿਰ ਸਾਡੀ ਉਹਦੇ ਵਿੱਚ ਭਾਈਵਾਲੀ ਨਹੀਂ ਸੀ, ਸਾਡਾ ਉਹਦੇ ਵਿੱਚ ਹਿੱਸਾ ਹੈ ਨਹੀਂ ਸੀ? ਸੋ ਉਹ ਉਸ ਕੰਟੈਕਸਟ ਦੇ ਵਿੱਚ, ਉਸ ਸੰਦਰਭ ਦੇ ਵਿੱਚ ਮੁੱਖ ਮੰਤਰੀ ਹੋਰੀ ਆਖ ਰਹੇ ਨੇ ਕਿ ਐਸ ਵਾਈ ਐਲ ਦਾ ਨਾਮ ਬਦਲ ਕੇ ਵਾਈ ਐਸ ਐਲ ਰੱਖ ਦਿੱਤਾ ਜਾਵੇ। ਸੋ ਇਹ ਪ੍ਰੋਗਰਾਮ ਦੇ ਵਿੱਚ ਜਿਹੜੀ ਚਾਰੇ ਮੁੱਦਿਆਂ ਤੇ ਖਬਰਾਂ ਤੇ ਗੱਲ ਕਰਨੀ ਸੀ ਕਰ ਲਈ ਹੈ, ਵਿਸਥਾਰ ਦੇ ਨਾਲ ਕਰ ਲਈ ਹੈ, ਸਮਾਂ ਸੀਮਾ ਵੀ ਨੇੜੇ ਲੱਗਦੀ ਹੈ ਮੈਨੂੰ, ਤਾਂ ਇਸੇ ਤਰ੍ਹਾਂ ਮਿਲਦੇ ਰਹਿਣਾ ਹੈ। ਮੈਨੂੰ RAMAN KUMAR ਨੂੰ ਇਜਾਜ਼ਤ ਦਿਓ। ਸ਼ੁਕਰੀਆ ਆਪ ਜੀ ਦਾ।